ਇੱਕ ਵਾਰ ਦੀ ਗੱਲ ਹੈ ਬੱਚਿਓ, ਇੱਕ ਸ਼ਹਿਦ ਦੀ ਮੱਖੀ ਨਦੀ ਦੇ ਪਾਣੀ ਵਿੱਚ ਰੁੜ੍ਹ ਜਾਂਦੀ ਹੈ। ਰੁੜ੍ਹਦੀ ਜਾਂਦੀ ਮੱਖੀ ਨੂੰ ਵੇਖ ਕੇ ਦਰੱਖਤ ਤੇ ਬੈਠੀ ਘੁੱਗੀ ਇੱਕ ਪੱਤਾ ਉਸ ਦੇ ਅੱਗੇ ਸੁੱਟ ਦਿੰਦੀ ਹੈ। ਮੱਖੀ ਪੱਤੇ ਉੱਤੇ ਬੈਠ ਜਾਂਦੀ ਹੈ ਅਤੇ ਆਪਣੀ ਜਾਨ ਬਚਾ ਲੈਂਦੀ ਹੈ। ਕੁਝ ਦਿਨਾਂ ਬਾਅਦ ਜੰਗਲ ਵਿੱਚ ਇੱਕ ਸ਼ਿਕਾਰੀ ਆਉਂਦਾ ਹੈ। ਉਹ ਸ਼ਿਕਾਰ ਦੀ ਭਾਲ ਵਿੱਚ ਹੁੰਦਾ ਹੈ। ਘੁੱਗੀ ਦਰੱਖਤ ਦੀ ਟਾਹਣੀ ਉੱਤੇ ਬੈਠੀ ਹੁੰਦੀ ਹੈ। ਉਹ ਆਪਣੇ ਬੱਚਿਆਂ ਲਈ ਚੋਗੇ ਦੀ ਭਾਲ ਵਿੱਚ ਆਈ ਹੋਈ ਹੈ। ਸ਼ਿਕਾਰੀ ਉਸ ਨੂੰ ਦਰੱਖਤ ਤੇ ਬੈਠਿਆਂ ਦੇਖ ਆਪਣੀ ਬੰਦੂਕ ਚੁੱਕਦਾ ਹੈ ਅਤੇ ਘੁੱਗੀ ਤੇ ਨਿਸ਼ਾਨਾ ਲਾਉਂਦਾ ਹੈ। ਸ਼ਿਕਾਰੀ ਨੂੰ ਇਹ ਸਭ ਕੁਝ ਕਰਦੇ ਨੂੰ ਮੱਖੀ ਵੇਖ ਲੈਂਦੀ ਹੈ। ਮੱਖੀ ਫਟਾਫਟ ਉੱਡ ਕੇ ਆਉਂਦੀ ਹੈ ਤੇ ਸ਼ਿਕਾਰੀ ਦੇ ਹੱਥ ਤੇ ਜ਼ੋਰ ਨਾਲ ਡੰਗ ਮਾਰਦੀ ਹੈ। ਸ਼ਿਕਾਰੀ ਛੱਡ ਦਿੰਦਾ ਹੈ ਤਾਂ ਨਿਸ਼ਾਨਾ ਉੱਕ ਜਾਂਦਾ ਹੈ। ਬੰਦੂਕ ਦੀ ਗੋਲੀ ਦੀ ਆਵਾਜ਼ ਸੁਣ ਕੇ ਘੁੱਗੀ ਉੱਡ ਜਾਂਦੀ ਹੈ ਅਤੇ ਇਸ ਤਰ੍ਹਾਂ ਉਸ ਦੀ ਜਾਨ ਬਚ ਜਾਂਦੀ ਹੈ। ਘੁੱਗੀ ਮੱਖੀ ਦਾ ਧੰਨਵਾਦ ਕਰਦੀ ਹੈ। ਤਾਂ ਬੱਚਿਓ, ਇਸ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਕਰ ਭਲਾ ਹੋ ਭਲਾ। ਜੇ ਤੁਸੀਂ ਕਿਸੇ ਦੀ ਮਦਦ ਕਰਦੇ ਹੋ ਤਾਂ ਤੁਹਾਡੀ ਵੀ ਔਖੇ ਵੇਲੇ ਉਹ ਮਦਦ ਕਰਦੇ ਹਨ। ਸਤਿ ਸ਼੍ਰੀ ਅਕਾਲ ਜੀ। ਇੱਦਾਂ ਦੀਆਂ ਹੋਰ ਪਿਆਰੀਆਂ ਅਤੇ ਮਜ਼ੇਦਾਰ ਕਹਾਣੀਆਂ ਸੁਣਨ ਲਈ ਪੰਜਾਬੀ ਕਵਿਤਾ ਕਹਾਣੀ ਚੈਨਲ ਨੂੰ ਸਬਸਕ੍ਰਾਈਬ ਕਰੋ।